ਨਸ਼ਾ ਵੇਚਣ ਵਾਲਾ ਕੋਈ ਵੀ ਪਾਰਟੀ ਹੋਵੇ ਸਰਪ੍ਰਸਤੀ ਭਾਲਦਾ, ਪਰ ਜਦੋਂ ਪਤਾ ਲੱਗ ਜਾਵੇ, ਫੜਿਆ ਜਾਵੇ, ਤੇ ਫਿਰ ਮੈਂ ਪਾਰਟੀ ਵਾਲਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਉਹਦੇ ਪਿੱਛੇ ਨਾ ਜਾਇਓ ਜੀ, ਚਾਹੇ ਉਹ ਕਿਸੇ ਪਾਰਟੀ ਦਾ ਹੋਵੇ, ਸਾਡੀ ਪਾਰਟੀ ਦਾ ਵੀ ਹੋਵੇ, ਅਸੀਂ ਵੀ ਪਿੱਛੇ ਨਹੀਂ ਜਾਵਾਂਗੇ, ਉਹਦੇ ਤੇ ਪਰਚਾ ਕਰਾਵਾਂਗੇ। ਪਰ ਪਰਸੋਂ ਦੀ ਘਟਨਾ ਕਿ ਇੱਕ ਬੰਦਾ ਨਸ਼ਿਆਂ ਸਮੇਤ ਉਹਦੇ ਕੋਲੋਂ ਰਿਕਵਰੀ ਹੋਈ ਆ, ਫੜਿਆ ਜਾਂਦਾ ਔਰ ਨਾਲ ਦੀ ਨਾਲ ਅਫਰੀਕਨ ਕਰੰਸੀ ਵੀ ਉੱਥੋਂ ਫੜੀ ਜਾਂਦੀ ਆ ਉਹਨਾਂ ਦੇ ਕੋਲੋਂ। ਉਹਨਾਂ ਇਸ ਤਰੀਕੇ ਦੇ ਉਸ ਬੰਦੇ ਦੇ ਉੱਤੇ ਸੱਤ ਪਰਚੇ ਨੇ, ਚੜਕੋਈਆਂ ਦਾ ਬੰਦਾ ਫੜਿਆ ਜਾਂਦਾ, ਸਾਬਕਾ ਸਰਪੰਚ ਅਕਾਲੀ ਦਲ ਦਾ। ਪਰਸੋਂ ਅਗਰ ਮੈਂ ਕਾਨਫਰੰਸ ਕਰਕੇ ਕਹਿ ਦਿੰਦਾ ਕਿ ਅਕਾਲੀ ਦਲ ਦਾ ਸਰਪੰਚ ਫੜਿਆ ਗਿਆ ਜੀ, ਅਕਾਲੀ ਦਲ ਵਾਲੇ ਚਿੱਟਾ ਵੇਚਦੇ ਆ, ਨਸ਼ਾ ਵੇਚਦੇ ਆ, ਤਾਂ ਕਿਤੇ ਨਾ ਕਿਤੇ ਉਹ ਮੇਰੀ ਗੱਲ ਗਲਤ ਹੋਣੀ ਸੀ, ਕਿਉਂਕਿ ਮੈਂ ਪਹਿਲਾਂ ਵੀ ਕਿਹਾ ਕਿ ਨਸ਼ਾ ਵੇਚਣ ਵਾਲਾ ਕਿਸੇ ਵੀ ਪਾਰਟੀ ਦਾ ਅੰਗ ਹੋ ਸਕਦਾ, ਕਿਉਂਕਿ ਪਾਰਟੀ ਵਾਲਿਆਂ ਨੂੰ ਨਹੀਂ ਪਤਾ ਹੁੰਦਾ, ਕਈ ਵਾਰ ਸਾਨੂੰ ਨਹੀਂ ਪਤਾ ਹੁੰਦਾ ਕਿ ਇਹ ਬੰਦਾ ਕੀ ਕੰਮ ਕਰਦਾ। ਪਰ ਜਦੋਂ ਉਹ ਬੰਦੇ ਦਾ ਪਤਾ ਲੱਗ ਜਾਵੇ ਤੇ ਜੇ ਅਸੀਂ ਪਿੱਛੇ ਜਾਈਏ ਤਾਂ ਫਿਰ ਅਸੀਂ ਗੁਨਾਹਗਾਰ ਹਾਂ। ਮੈਨੂੰ ਬਹੁਤ ਦੁੱਖ ਤੇ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਪੈਲ ਹਲਕੇ ਦੇ ਅਕਾਲੀ ਦਲ ਦੇ ਵਰਕਰ, ਵੱਡੇ ਵੱਡੇ ਲੀਡਰ, ਵਰਕਰ ਨਹੀਂ, ਸੌਰੀ ਮੈਂ ਇਸ ਗੱਲੋਂ ਗਲਤ ਕਹਿ ਕਿਹਾ, ਵੱਡੇ ਵੱਡੇ ਜਿਹੜੇ ਅਕਾਲੀ ਦਲ ਦੇ ਲੀਡਰ ਨੇ ਪੈਲ ਹਲਕੇ ਦੇ, ਉਹ ਉਸ ਨਸ਼ਾ ਵੇਚਣ ਵਾਲੇ ਦੇ ਪਿੱਛੇ ਗਏ ਨੇ, ਉਹਨੂੰ ਛਡਾਉਣ ਦੀਆਂ ਕੋਸ਼ਿਸ਼ਾਂ ਕਰ ਰਹੇ ਨੇ, ਉਹ ਅਫਸਰਾਂ ਨੂੰ ਜਾ ਕੇ ਮਿਲ ਰਹੇ ਨੇ, ਜਿਨ੍ਹਾਂ ਦੇ ਵਿੱਚ ਮੈਂ ਤੁਹਾਡੇ ਸਾਹਮਣੇ ਅੱਜ ਨੌ ਨਸ਼ਰ ਕਰੂੰਗਾ। ਔਰ ਉਹ ਨੌ ਕਿਹੜੇ ਕਿਹੜੇ ਨੇ? ਇੱਕ ਤਾਂ ਮਨਜੀਤ ਮਦਨੀਪੁਰ, ਜਿਹੜਾ ਅਕਾਲੀ ਦਲ ਦਾ ਹਲਕਾ ਇੰਚਾਰਜ ਲਾਇਆ ਹੋਇਆ, ਉਹ ਪੁਲਿਸ ਨੂੰ ਜਾ ਕੇ ਮਿਲ ਰਿਹਾ ਕਿ ਉਹ ਨਸ਼ੇ ਵਾਲੇ ਦੀ ਛੱਡਿਆ ਜਾਵੇ ਉਸ ਨਸ਼ੇ ਵਾਲੇ ਨੂੰ। ਔਰ ਜਗਦੇਵ ਬੋਪਾਰਾਏ, ਜਿਹਦਾ ਬਹੁਤ ਵੱਡਾ ਨਾਮ ਹੈ, ਪਤਾ ਨਹੀਂ ਇਹ ਜਿਹੜੀਆਂ ਫੈਕਟਰੀਆਂ ਨੇ, ਹੁਣ ਜਾਂਚ ਮੈਂ ਕਹਿਣਾ ਵੀ ਕਰਨੀ ਬਣਦੀ ਆ ਕਿ ਕਿਤੇ ਨਸ਼ੇ ਕਰਕੇ ਤਾਂ ਨਹੀਂ ਬਣੀਆਂ, ਕਿਉਂਕਿ ਨਸ਼ੇ ਵਾਲਿਆਂ ਦੇ ਪਿੱਛੇ ਜਾਣ ਵਾਲੇ ਵੀ ਕਿਤੇ ਨਾ ਕਿਤੇ ਬੋ ਆਉਂਦੀ ਆ ਕਿ ਨਸ਼ੇ ਵਾਲਿਆਂ ਦੇ ਨਾਲ ਉਹਨਾਂ ਦੀ ਸਾਂਝ ਭਿਆਲੀ ਆ, ਜਿਹੜੀ ਵਿਦੇਸ਼ੀ ਕਰੰਸੀ ਫੜੀ ਆ, ਕਿਤੇ ਉਹ ਜਿਹੜੇ ਆਲੂ ਵਾਲੇ ਸਟੋਰ ਲੱਗੇ ਨੇ, ਕੋਲਡ ਸਟੋਰ ਲੱਗੇ ਨੇ, ਕਿਤੇ ਉਹਦੇ ਵਿੱਚ ਇਹ ਨਸ਼ੇ ਦਾ ਪੈਸਾ ਤਾਂ ਨਹੀਂ। ਇਹ ਗੱਲ ਅੱਜ ਜਾਂਚ ਦਾ ਵਿਸ਼ਾ। ਔਰ ਇਸ ਤੋਂ ਇਲਾਵਾ ਗੁਰਪ੍ਰੀਤ ਲਾਪਰਾ, ਇਹ ਵੀ ਉਸ ਨਸ਼ੇ ਵਾਲੇ ਦੇ ਪਿੱਛੇ ਗਿਆ, ਇਹ ਮੇਰੇ ਕੋਲ ਪੁਖਤਾ ਸਬੂਤ ਨੇ। ਔਰ ਇਸ ਤੋਂ ਇਲਾਵਾ ਭਾਗ ਸਿੰਘ ਸਰਪੰਚ ਮਕਸੂਦੜੇ ਵਾਲਾ, ਜਿਹਦੇ ਲਈ ਸਾਨੂੰ ਪਹਿਲਾਂ ਵੀ ਕੰਪਲੇਂਟਾਂ ਆਉਂਦੀਆਂ ਸੀ, ਪਰ ਅਸੀਂ ਕਿਹਾ ਵੀ ਨਹੀਂ, ਪੋਲੀਟੀਕਲ ਵਰਡੇਟਾ ਨਹੀਂ ਕਰਨਾ, ਪਰ ਅੱਜ ਉਹ ਨਸ਼ੇ ਵਾਲਿਆਂ ਦੇ ਪਿੱਛੇ ਗਿਆ। ਇਹ ਅੱਜ ਮੈਂ ਲੋਕਾਂ ਦੀ ਕਚਹਿਰੀ ਦੇ ਵਿੱਚ ਇਸ ਗੱਲ ਲਈ ਰੱਖ ਰਿਹਾ। ਇਹ ਜਿਹੜੇ ਚਾਰ ਇਹਨਾਂ ਦੇ ਮੇਨ ਬੰਦੇ ਜਿਹੜੇ ਨਸ਼ੇ ਵਾਲੇ ਨੂੰ ਛਡਾਉਣ ਗਏ ਨੇ, ਪਿੱਛੇ ਗਏ ਨੇ, ਇਹਨਾਂ ਦੇ ਲਈ ਪੈਲ ਹਲਕੇ ਦੇ ਲੋਕਾਂ ਨੂੰ ਮੈਂ ਪੁੱਛਣਾ ਚਾਹੁੰਦਾ ਕਿ ਇਹਨਾਂ ਦਾ ਕੀ ਹਸ਼ਰ ਕੀਤਾ ਜਾਵੇ।
ਇਹ ਹੁਣ ਤੁਸੀਂ ਆਪ ਜਾਣਦੇ ਹੋ ਕਿ ਅਕਾਲੀ ਦਲ ਕਿਸ ਤਰੀਕੇ ਦੇ ਨਾਲ ਨਸ਼ੇ ਵਾਲਿਆਂ ਦੀ ਪਹਿਲਾਂ ਵੀ ਪਿੱਠ ਥਪਥਪਾਉਂਦਾ ਰਿਹਾ। ਜੇ ਪੰਜਾਬ ਦੇ ਵਿੱਚ ਚਿੱਟਾ ਆਇਆ ਤੇ ਅਕਾਲੀ ਦਲ ਵਾਲੇ ਲੈ ਕੇ ਆਇਆ, ਇਹ ਸਾਰੀ ਗੱਲ ਜੱਗ ਜ਼ਾਹਰ ਹੈ। ਤੇ ਅੱਜ ਉਸੇ ਚਿੱਟੇ ਵਾਲਿਆਂ ਨੂੰ ਇਹ ਅਕਾਲੀ ਦਲ ਵਾਲੇ ਉਹਨਾਂ ਨੂੰ ਪਿੱਛੇ ਬਚਾਉਣ ਜਾਂਦੇ।
ਕੋਈ ਨਜਾਇਜ਼ ਧੱਕੇਸ਼ਾਹੀ ਨਹੀਂ। ਚਾਰਾਂ ਦੋਸ਼ੀਆਂ ਦੀ ਪੁੱਛਗਿੱਛ 'ਚ ਇਹ ਗੱਲ ਸਾਹਮਣੇ ਆਈ ਹੈ ਵੀ ਜਿਹੜਾ ਨਸ਼ੇ ਦਾ ਧੰਦਾ ਅਸੀਂ ਰਲ ਮਿਲ ਕੇ ਕਰਦੇ ਹਾਂ, ਜਿਹੜੀ ਨਸ਼ੇ ਦੀ ਕਮਾਈ ਹੈ ਆਪਣਾ ਹਿੱਸਾ ਰੱਖ ਕੇ ਅਸੀਂ ਸਰਪੰਚ ਜਗਜੀਤ ਸਿੰਘ ਜੱਗੀ ਨੂੰ ਦਿੰਦੇ ਹਾਂ। ਉਹਨੂੰ ਅਸੀਂ ਅਸੀਂ ਜਿਹੜੀ ਜਿਹੜੀ ਅੱਜ ਇਹਦੇ ਘਰੇ ਇਹਨੂੰ ਮਿਲਣ ਆਏ ਸੀਗੇ, ਸਾਨੂੰ ਜੇ ਘਰ ਨਹੀਂ ਮਿਲਿਆ ਤੇ ਇਹਨੂੰ ਅਸੀਂ ਜਿਹੜੀ ਅਮਾਉਂਟ ਦੇਣ ਆਏ ਸੀ ਇਹਦੇ ਹਿੱਸੇ ਦੀ, ਵੀ ਜਿਹੜਾ ਧੰਦਾ ਇਹ ਰਲ ਮਿਲ ਕੇ ਚਲਾ ਰਹੇ ਸੀ ਤੇ ਨਾ ਮਸਲਾ ਸਿਆਸਤ ਨਾਲ ਆ ਕੋਈ, ਨਾ ਕੋਈ ਜ਼ਮੀਨੀ ਜਾਇਦਾਦ ਦਾ। ਇਸ ਤਾਂ ਅਚਾਨਕ ਸ਼ੱਕ ਦੇ ਆਧਾਰ ਤੇ ਗੱਡੀ ਦੀ ਤਲਾਸ਼ੀ ਕੀਤੀ ਹੈ। ਤੇ ਰਵੀ ਤੇ ਦਸ ਕ੍ਰਿਮੀਨਲ ਕੇਸ ਦਰਜ ਨੇ ਵਿਦ ਐਨਡੀਪੀਐਸ ਐਕਟ, ਤੇ ਜਿਹੜਾ ਅਨੁਜ ਡੱਲਾ ਇਹ ਤੇ ਵੀ ਐਨਡੀ ਦਾ ਪਰਚਾ ਦਰਜ ਹੈ ਇੱਕ, ਸੂਰਜ ਤੇ ਇਹਤੇ ਵੀ ਐਨਡੀ ਦਾ ਪਰਚਾ ਦਰਜ ਹੈ ਜੀ।